ਨਮਸਕਾਰ ਸਾਰਿਆਂ ਨੂੰ, ਮੈਂ ਹਾਂ ਮਮਤਾ ਸੈਣੀ, Arth T V Punjab ਤੋਂ। ਇਸ ਵੇਲੇ ਮੈਂ ਪਟਿਆਲਾ ਸ਼ਹਿਰ ਵਿੱਚ ਹਾਂ। ਜਿਹੜਾ ਤਿਉਹਾਰਾਂ ਦਾ ਸਿਲਸਿਲਾ ਉਹ ਸ਼ੁਰੂ ਹੋ ਚੁੱਕਾ ਹੈ। ਕੁਝ ਦਿਨ ਪਹਿਲਾਂ ਅਸੀਂ ਵੇਖਿਆ ਸੀ ਕਿ ਜਨਮਾਸ਼ਟਮੀ ਬਹੁਤ ਹੀ ਧੂਮ-ਧਾਮ ਨਾਲ ਮਨਾਈ ਗਈ ਸੀ ਤੇ ਹੁਣ ਗਣਪਤੀ ਜੀ ਆਉਣ ਵਾਲੇ ਨੇ, ਉਹਦੀ ਤਿਆਰੀਆਂ ਜੋਰੋ ਸ਼ੋਰੋ ਨਾਲ ਹੁੰਦੀਆਂ ਨਜ਼ਰ ਆਉਂਦੀਆਂ ਨੇ ਤੇ ਤੁਹਾਨੂੰ ਵੀ ਅਸੀਂ ਵਿਖਾਵਾਂਗੇ ਤੇ ਅਸੀਂ ਵਿਖਾਉਂਦੇ ਹਾਂ ਕਿ ਇਹ ਤਿਆਰੀ ਜਿਹੜੀ ਗਣਪਤੀ ਜੀ ਦੀ ਹੈ ਇਸ ਤਰ੍ਹਾਂ ਹੋ ਰਹੀ ਹੈ। ਇੱਥੇ ਕੱਲ੍ਹ ਸੱਤ ਤਰੀਕ ਹੈ, ਗਣ ਗਣੇਸ਼ ਚਤੁਰਥੀ ਹੈ ਤੇ ਗਣੇਸ਼ ਮਹਾਰਾਜ ਕੱਲ੍ਹ ਵਿਰਾਜਮਾਨ ਹੋਣਗੇ। ਇੱਥੇ ਦੇ ਲੋਕਾਂ ਵਿੱਚ ਬਹੁਤ ਜ਼ਿਆਦਾ ਐਕਸਾਈਟਮੈਂਟ ਵੇਖਣ ਨੂੰ ਮਿਲ ਰਹੀ ਹੈ ਕਿ ਕਿੰਨਾ ਕਿੰਨੀ ਲਗਨ ਦੇ ਨਾਲ ਉਹ ਇਹ ਗਣੇਸ਼ ਜੀ ਨੂੰ ਤਿਆਰ ਕਰ ਰਹੇ ਨੇ। ਫਿਰ ਅਸੀਂ ਤੁਹਾਨੂੰ ਪੰਡਾਲ ਵੀ ਵਿਖਾਵਾਂਗੇ। ਕਰਦੇ ਹਾਂ ਇਹਨਾਂ ਨਾਲ ਕੋਈ ਗੱਲ- ਗੱਲਾਂ ਬਾਤਾਂ ਕਿ ਕਿੰਨੀ ਕੁ ਇਹਨਾਂ ਨੇ ਤਿਆਰੀ ਕੀਤੀ ਹੈ। ਕਿੰਨੀ ਕੁ ਤਿਆਰੀ ਹੋ ਚੁੱਕੀ ਹੈ? ਕੱਲ੍ਹ ਬਸ ਇੱਕੋ ਹੀ ਦਿਨ ਰਹਿ ਗਿਆ ਅੱਜ ਦਾ, ਹੈ ਨਾ?
सारी कुछ तैयारी है, कुछ भी बाकी नहीं है, सब कुछ तैयार है हमारी ओर से और कल विराजमान हो जाएंगे गणपति बप्पा अपने पंडाल में।
ਕੱਲ੍ਹ ਹੈ। ਮਤਲਬ ਕਿੰਨੀ ਕੁ ਖੁਸ਼ ਹੈਗੇ ਹੋ ਕਿ ਬਈ
बहुत ज्यादा खुश है हम लोग। गणपति बप्पा मोरया।
ਮੋਰੀਆ। ਤੇ ਇਹ ਅਸੀਂ ਵੇਖ ਸਕਦੇ ਹਾਂ ਕਿ ਲੋਕਾਂ ਵਿੱਚ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਗਣਪਤੀ ਦੇ ਤਿਉਹਾਰ ਨੂੰ ਲੈ ਕੇ ਤੇ ਇਹ ਤ- ਇੱਥੇ ਕਲਰ ਹੋ ਰਿਹਾ ਹੈ। ਉਹ ਹੁਣ ਇਹ ਥੋੜ੍ਹੀ ਦੇਰ ਬਾਅਦ ਤੁਹਾਨੂੰ ਅਸੀਂ ਇੱਥੇ ਜਿਹੜਾ ਪੰਡਾਲ ਬਣਿਆ ਉਹ ਵੀ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਕਿ ਗਣਪਤੀ ਬਾਬਾ ਜੀ ਜਿਹੜੇ ਆ ਰਹੇ ਨੇ ਅ, ਪਟਿਆਲਾ ਸ਼ਹਿਰ ਵਿੱਚ, ਉਹਦੀ ਕਿੰਨੀ ਜੋਰਾਂ ਸ਼ੋਰਾਂ ਨਾਲ ਲੋਕਾਂ ਦੇ ਦਿਲਾਂ ਵਿੱਚ ਇੱਕ ਸ਼ਰਧਾ ਭਾਵਨਾ ਜਿਹਨੂੰ ਕਹਿੰਦੇ ਆ ਹਿੰਦੂ ਧਰਮ ਲਈ ਹੈਗੀ ਹੈ, ਉਹ ਅਸੀਂ ਵਿਖਾਵਾਂਗੇ। ਤੇ ਹੁਣ ਅਸੀਂ ਤੁਹਾਨੂੰ ਵਿਖਾਉਣ ਲੱਗੇ ਹਾਂ ਜਿਹੜਾ ਕਿ ਪੰਡਾਲ ਬਣਾਇਆ ਜਿਹਦੇ ਵਿੱਚ ਗਣਪਤੀ ਬਾਬਾ ਕੱਲ੍ਹ ਵਿਰਾਜਮਾਨ ਹੋਣਗੇ। ਬਹੁਤ ਹੀ ਤਿਆਰੀ ਦੇ ਨਾਲ ਇਹਨਾਂ ਨੇ ਬਹੁਤ ਸੋਹਣਾ ਸਜਾਇਆ ਤੇ ਵੇਖਾਂਦੇ ਹਾਂ ਤੁਹਾਨੂੰ ਇਹੀ ਪੰਡਾਲ। ਇੰਨੀ ਖੁਸ਼ੀ ਹੈ, ਕੱਲ੍ਹ ਗਣਪਤੀ ਜੀ ਫਾਈਨਲੀ ਆ ਜਾਣਗੇ, ਵਿਰਾਜਮਾਨ ਹੋ ਜਾਣਗੇ। ਪੂਜਾ ਸ਼ੁਰੂ ਕੱਲ੍ਹ ਤੋਂ ਅੱਠ ਨੌਂ ਦਿਨ ਗਿਆਰਾਂ ਦਿਨ ਤੱਕ ਆਰਤੀ ਰੋਜ਼ ਸਵੇਰੇ ਸ਼ਾਮ ਚੱਲਦੀ ਰਹੇਗੀ। ਤੇ ਕਰਦੇ ਹਾਂ ਇੱਥੇ ਦੇ ਲੋਕਾਂ ਨਾਲ ਗੱਲਬਾਤਾਂ। ਕੀ ਕੁਝ ਤਿਆਰੀ ਹੋ ਗਈ ਹੈ?
ਤਿਆਰੀ ਸਾਡੀ ਸਾਰੀ ਹੋ ਗਈ ਹੈ ਜੀ। ਦੇਖੋ, ਲਾਈਟਿੰਗ ਵਗੈਰਾ ਸਾਰਾ ਕੁਝ ਲੱਗ ਚੁੱਕਿਆ ਹੈ ਤੇ ਬਸ ਥੋੜਾ ਜਿਹਾ ਰਹਿ ਗਿਆ ਤੇ ਅਸੀਂ ਸ਼ਾਮ ਨੂੰ ਅੱਜ ਮੂਰਤੀ ਲੈ ਕੇ ਆਵਾਂਗੇ ਤੇ ਕੱਲ ਨੂੰ ਸਥਾਪਿਤ ਕਰਾਂਗੇ।
ਕੱਲ ਕੱਲ੍ਹ ਇੱਥੇ ਮੂਰਤੀ ਆ ਜਾਏਗੀ ਗਣਪਤੀ ਜੀ ਦੀ। ਕਿੰਨੀ ਵਜੇ ਪੂਜਾ ਹੋਊਗੀ, ਕੀ ਨਿਯਮ ਹੈ?
ਸਾਡੀ ਸੱਤ ਵਜੇ ਦੀ ਪੂਜਾ ਸਟਾਰਟਿੰਗ ਹੋਏਗੀ ਜੀ ਕੱਲ ਦੀ ਸਵੇਰ ਦੀ ਪਹਿਲੀ ਸ਼ਾਮ ਨੂੰ ਸੱਤ।
ਪੂਜਾ ਵਿੱਚ ਕੁਝ ਖਾਸ ਚੀਜ਼ਾਂ ਤੁਸੀਂ ਕੀਤੀਆਂ?
ਖਾਸ ਚੀਜ਼ਾਂ ਅਸੀਂ ਜੀ ਕੱਲ੍ਹ ਹੀ ਦਿਖਾਵਾਂਗੇ ਕੀ ਚੀਜ਼ ਕਰੀ ਹੈ।
ਕੱਲ੍ਹ ਹੀ ਵਿਖਾਓਗੇ।
ਜੀ ਜੀ।
ਅੱਛਾ, ਇੱਕ ਜਿਹੜਾ ਗਣਪਤੀ ਉਤਸਵ ਆ ਇਹ ਕਿਉਂ ਮਨਾਇਆ ਜਾਂਦਾ ਹੈ, ਇਹਦੇ ਪਿੱਛੇ ਦਾ ਕਾਰਨ ਤੁਹਾਨੂੰ ਪਤਾ ਹੈ?
ਕਾਰਨ ਦਾ ਦੇਖੋ ਜੀ, ਅਸੀਂ ਤਾਂ ਫੈਸਟੀਵਲ ਦੇ ਹਿਸਾਬ ਨਾਲ ਮਨਾਉਂਦੇ ਹਾਂ, ਯਾਰ ਦੋਸਤਾਂ ਦੀ ਸਪੋਰਟ ਹੈ, ਬਸ ਨਾਲ ਲੱਗੇ ਹਾਂ। ਇੱਕ ਸਾਡੇ ਵੱਡੇ ਭਰਾ ਨੇ ਜਦ ਜਿਹੜੇ ਅੱਜ ਪ੍ਰੈਜ਼ੈਂਟ ਨਹੀਂ ਹੈਗੇ, ਉਹ ਥੋੜ੍ਹਾ ਜਿਹਾ ਕੰਮ 'ਚ ਬਿਜ਼ੀ ਨੇ। ਬਾਕੀ ਇਹਨਾਂ ਦੀ ਸਪੋਰਟ ਤੇ ਹੈ ਬੈਠੇ ਸਾਰੇ। ਇਹਨਾਂ ਦੀ ਸਪੋਰਟ ਤੋਂ ਬਿਨਾਂ ਮੈਂ ਕੁਛ ਨਾ ਕਰ ਸਕਦਾ ਨਾ ਹੈਗਾ। ਇਹਨਾਂ ਦੀ ਬੈਕ ਹੈ ਮੈਨੂੰ, ਤਾਂ ਇਹ ਪ੍ਰੋਗਰਾਮ ਬਹੁਤ ਵੱਡੇ ਪੈਮਾਨੇ ਤੇ ਹੋਣ ਜਾ ਰਿਹਾ ਤੇ ਸ਼ੋਭਾ ਯਾਤਰਾ 'ਚ ਜਿੰਨੀ ਰੌਣਕ ਆਪਾਂ ਇੱਥੇ ਦਿਖਾਵਾਂਗੇ, ਉਸ ਤੋਂ ਜ਼ਿਆਦਾ ਆਪਾਂ ਸ਼ੋਭਾ ਯਾਤਰਾ 'ਚ।
ਆਪਣੀ ਆਪਣੀ ਸ਼ਰਧਾ, ਆਪਣੀ ਆਪਣੀ ਗ੍ਰੰ- ਜਿੱਦਾਂ ਗ੍ਰੰਥਾਂ ਵਿੱਚ ਲਿਖਿਆ ਹੈ, ਕਿਸੇ ਨੂੰ ਕੁਝ ਪਤਾ, ਕਿਸੇ ਨੂੰ ਕੁਝ, ਲੇਕਿਨ ਲੋਕੀ ਖੁਸ਼ੀ ਮਨਾਉਣ ਵਿੱਚ ਯਕੀਨ ਰੱਖਦੇ ਨੇ। ਆਓ ਇਹਨਾਂ ਨੂੰ ਪੁੱਛਦੇ ਹਾਂ ਕਿ ਅੱਜ ਦਾ ਜਿਹੜੀ ਖਾਸੀਅਤ ਹੈ, ਗਣਪਤੀ ਜੀ ਨੂੰ ਜਿਹੜਾ ਬੁਲਾਉਂਦੇ ਆ, ਪੂਜਾ ਹੁੰਦੀ ਹੈ ਗਿਆਰਾਂ ਦਿਨ, ਉਹਦੇ ਪਿੱਛੇ ਦਾ ਕਾਰਨ ਕੀ ਆ?
ਇਹ ਸਭ ਤੋਂ ਪਹਿਲਾਂ ਆਏ ਸੀਗੇ ਮਹਾਰਾਸ਼ਟਰ ਦੇ ਸ਼ਹਿਰ ਪੂਨੇ ਦੇ ਵਿੱਚ ਗਣਪਤੀ ਜੀ। ਉੱਥੇ ਆਏ ਸੀ, ਦਗੜੂ ਸੇਠ ਹਲਵਾਈ ਦੀ ਦੁਕਾਨ ਤੇ ਬੁਲਾਏ ਗਏ ਸੀਗੇ ਤੇ ਉੱਥੇ ਅੱਜ ਵੀ ਮੰਦਿਰ, ਮੈਂ ਕਹਿੰਦਾ ਜੀ, ਬਿਨਾਂ ਕੰਧਾਂ ਤੋਂ ਸਾਰਾ ਚਾਂਦੀ ਦੀ ਕੰਧਾਂ ਦੇ ਨਾਲ ਸਪੋਰਟ ਤੇ ਬਣਿਆ ਹੋਇਆ ਮੰਦਿਰ। ਤਾਂ ਉੱਥੇ ਦੀ ਰੀਤੀ ਰਿਵਾਜ ਦੇ ਹਿਸਾਬ ਸਿਰ ਚੱਲਦਾ ਆ ਰਿਹਾ, ਆਪਣੇ ਪੰਜਾਬ 'ਚ ਵੀ ਇਹ ਚੱਲ ਰਿਹਾ ਅੱਜ ਦੀ ਡੇਟ ਮਾ। ਤਾਂ ਇਸ ਨੂੰ ਅਸੀਂ ਵੀ ਚਾਹੁੰਦੇ ਹਾਂ ਕਿ ਮਹਾਰਾਸ਼ਟਰ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਵੇ ਤਿਉਹਾਰ।
ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਵੀ ਇਹਦੀ ਰੌਣਕਾਂ ਮਹਾਰਾਸ਼ਟਰ ਜਿੰਨੀਆਂ ਹੋਣਗੀਆਂ?
ਜੀ ਜੀ ਆਉਣ ਵਾਲੇ ਟਾਈਮ 'ਚ ਤਾਂ ਜੀ ਬਹੁਤ ਜ਼ਿਆਦਾ ਵਧੇਗੀਆਂ। ਇਸ ਪਿਛਲੀ ਵਾਰੀ ਨਾਲੋਂ ਇਸ ਵਾਰੀ ਵੀ ਬਹੁਤ ਜ਼ਿਆਦਾ ਨੇ, ਤਾਂ ਆਉਣ ਵਾਲੇ ਟਾਈਮ 'ਚ ਮੈਂ ਕਹਿੰਦਾ ਘਰ ਘਰ ਰੱਖੇ ਜਾਣਗੇ ਗਣਪਤੀ।
ਜਿੱਦਾਂ ਇਹੋ ਹੀ ਇਤਿਹਾਸ ਕਹਿੰਦਾ, ਜਿਹੜਾ ਗਣਪਤੀ ਜੀ ਪਹਿਲੀ ਵਾਰ ਆਏ ਸੀ ਉਹ ਮਹਾਰਾਸ਼ਟਰ ਵਿੱਚ ਆਏ ਸੀ, ਉਹ ਪ੍ਰਥਾ ਹੁਣ ਤੱਕ ਬਰਕਰਾਰ ਨੇ ਤੇ ਪੰਜਾਬ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਗਣਪਤੀ ਦਾ ਉਤਸਵ ਬੜੀ ਹੀ ਰੀਝ ਨਾਲ ਮਨਾਇਆ ਜਾਊਗਾ। ਮੈਂ ਮਮਤਾ ਸੈਣੀ, Arth T V Punjab ਤੋਂ। ਤੇ ਅਸੀਂ ਇੱਕ ਥਾਂ ਕਰਕੇ ਆਏ ਹਾਂ, ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਹੀ, ਖੁਸ਼ੀ ਹੀ ਲੋਕਾਂ ਵਿੱਚ, ਜਿਹੜਾ ਕਿ ਇੱਕ ਤਿਉਹਾਰ ਮਨਾਇਆ ਜਾਂਦਾ ਹੈ। ਤੇ ਆ ਅਸੀਂ ਤੁਹਾਨੂੰ ਵਿਖਾਉਂਦੇ ਹਾਂ, ਸਾਡਾ ਦੂ- ਇਹ ਪੰਡਾਲ ਲੱਗਾ ਹੋਇਆ ਵਾ, ਏਰੀਆ ਹੈਗਾ ਟੂ ਡਿਵੀਜ਼ਨ ਪਟਿਆਲਾ ਸ਼ਹਿਰ। ਤੇ ਇੱਥੇ ਦੇ ਲੋਕਾਂ ਨਾਲ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਕਿ ਜਿਹੜਾ ਕੱਲ ਗਣਪਤੀ ਜੀ ਨੂੰ ਬਿਠਾਣਗੇ ਤੇ ਕੀ ਕੁਝ ਕਰਨਗੇ, ਕਿੰਨੀ ਕੁ ਐਕਸਾਈਟਮੈਂਟ ਆ। ਗਣਪਤੀ ਜੀ ਕੱਲ ਇੱਥੇ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹ ਮੈਮ ਹਰ ਸਾਲ ਬਿਠਾਏ ਜਾਂਦੇ ਹੈ ਅਤੇ ਬਾਕੀ ਮਤਲਬ ਲੋਕਾਂ ਦਾ ਆਸ਼ੀਰਵਾਦ ਹੈ ਅਤੇ ਸਾਰੇ ਜਣੇ ਪਹੁੰਚੋ ਆਸ਼ੀਰਵਾਦ ਪ੍ਰਾਪਤ ਕਰਨ ਲਈ। ਕੱਲ੍ਹ ਚਾਰ ਵਜੇ ਆਪਾਂ ਮੂਰਤੀ ਲੈ ਆਉਣੀ ਹੈ ਉਰੇ। ਹਾਂਜੀ।
ਜਿੱਦਾਂ ਪੰਜਾਬ 'ਚ ਨਾ ਗਣਪਤੀ ਦਾ ਤਿਉਹਾਰ ਬਹੁਤ ਘੱਟ ਵੇਖਣ ਨੂੰ ਮਿਲਦਾ ਆ, ਜਿੰਨਾ ਹੀ ਵੇਖਿਆ।
ਮੈਮ ਇਹ ਇਹ ਪੰਜਾਬ ਦਾ ਪਟਿਆਲਾ ਇੱਕ ਐਸਾ ਹੀ ਸ਼ਹਿਰ ਹੈ, ਮਤਲਬ ਜਿੱਧਰ ਪੰਦਰਾਂ ਤੀਹ ਸਾਲ ਤੋਂ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਹਰ ਇੱਕ ਪੰਡਾਲ ਨਾਲ, ਜਗ੍ਹਾ ਜਗ੍ਹਾ ਪੰਡਾਲ ਨੇ, ਸਾਰੇ ਵਿਜ਼ਿਟ ਕਰੋ ਅਤੇ ਫਿਰ ਆਸ਼ੀਰਵਾਦ ਪ੍ਰਾਪਤ ਕਰੋ।
ਅੱਛਾ, ਇੱਕ ਛੋਟਾ ਜਿਹਾ ਸਵਾਲ ਹੈ, ਤੁਹਾਨੂੰ ਪਤਾ ਗਣਪਤੀ ਜਿਹੜਾ ਉਹ, ਅਹ, ਇਹਦਾ ਜਿਹੜਾ ਮਹੱਤਵ ਹੈ ਉਹ ਕੀ ਆ?
ਮੈਮ, ਗਿਆਰਾਂ ਦਿਨ ਤੱਕ ਸੇਵਾ ਹੁੰਦੀ ਹੈ ਪੂਰੀ, ਫੂਡ ਪਾਠ ਪੂਜਾ ਆਰਤੀ ਸਾਰਾ ਹੁੰਦਾ ਮੈਮ, ਤਾਂ ਕਰਕੇ ਇਹਦਾ ਮਹੱਤਵ।
ਤੇ ਇਹ ਤੁਸੀਂ ਵੇਖ ਰਹੇ ਹੋ, ਅੱਜ ਛੇ ਤਰੀਕ ਹੈ, ਸੱਤ ਤਰੀਕ ਨੂੰ ਗਣਪਤੀ ਜੀ ਨੇ ਵਿਰਾਜਮਾਨ ਹੋ ਜਾਣਾ ਤੇ ਗਿਆਰਾਂ ਦਿਨ ਤੱਕ ਇਹ ਪੂਜਾ ਪਾਠ ਇੰਝ ਹੀ ਚੱਲੂਗੀ ਤੇ ਬਾਅਦ ਚੋਂ ਹੀ ਕੱਲ ਵੀ ਆਵਾਂਗੇ ਜਦੋਂ ਪੰਡਾਲ ਸਾਜੂਗਾ, ਗਣਪਤੀ ਜੀ ਵਿਰਾਜਮਾਨ ਹੋ ਜਾਣਗੇ। ਮੈਂ ਮਮਤਾ ਸੈਣੀ, Arth T V Punjab.